ਰੈਡੀ। ਅੱਜ ਦੇ ਯੁੱਗ ਵਿੱਚ ਮਨੁੱਖੀ ਜ਼ਿੰਦਗੀ ਕਿੰਨੀਆਂ ਹੀ ਚੁਣੌਤੀਆਂ ਨਾਲ ਭਰੀ ਪਈ ਹੈ ਡੰਡੀ। ਹਰ ਮਨੁੱਖ ਦੇ ਕਦਮ-ਕਦਮ ਉੱਤੇ ਚੁਣੌਤੀਆਂ ਮੂੰਹ ਅੱਡੀ ਖੜ੍ਹੀਆਂ ਹਨ ਡੰਡੀ। ਉਹਨਾਂ ਨੂੰ ਸਵੀਕਾਰ ਕਰਨਾ ਜਾਂ ਉਹਨਾਂ ਤੋਂ ਭੱਜ ਜਾਣਾ, ਇਹ ਹਰ ਵਿਅਕਤੀ ਦੀ ਆਪਣੀ ਇੱਛਾ ਸ਼ਕਤੀ ਉੱਤੇ ਨਿਰਭਰ ਕਰਦਾ ਹੈ ਡੰਡੀ। ਚੁਣੌਤੀਆਂ ਮਨੁੱਖੀ ਜੀਵਨ ਵਿੱਚ ਬਹੁਤ ਵੱਡਾ ਰੋਲ ਅਦਾ ਕਰਦੀਆਂ ਹਨ ਡੰਡੀ। ਆਮ ਬੋਲਚਾਲ ਦੀ ਭਾਸ਼ਾ ਵਿੱਚ ਇਸ ਨੂੰ ਚੈਲੰਜ, ਵੰਗਾਰ ਜਾਂ ਲਲਕਾਰ ਵੀ ਕਿਹਾ ਜਾਂਦਾ ਹੈ ਡੰਡੀ। ਮਨੁੱਖ ਨੂੰ ਚੁਣੌਤੀ ਦੇਣਾ ਉਸ ਦੀ ਅਣਖ ਨੂੰ ਵੰਗਾਰਨਾ ਹੀ ਨਹੀਂ, ਸਗੋਂ ਵਿਅਕਤੀ ਨੂੰ ਸਰੀਰਕ, ਮਾਨਸਿਕ ਅਤੇ ਆਤਮਿਕ ਤੌਰ ਉੱਤੇ ਸੁਚੇਤ ਕਰਨਾ ਵੀ ਹੁੰਦਾ ਹੈ ਡੰਡੀ। ਜਦੋਂ ਮਨੁੱਖ ਨੂੰ ਚੁਣੌਤੀ ਦਿੱਤੀ ਜਾਂਦੀ ਹੈ ਤਾਂ ਉਹ ਇਸ ਚੁਣੌਤੀ ਦਾ ਮੁਕਾਬਲਾ ਕਰਨ ਅਤੇ ਆਪਣੀ ਇੱਜ਼ਤ ਰੱਖਣ ਲਈ ਉਹਨਾਂ ਰਾਹਾਂ ਉੱਤੇ ਵੀ ਚੱਲ ਪੈਂਦਾ ਹੈ, ਜਿਨ੍ਹਾਂ ਬਾਰੇ ਉਸ ਨੇ ਕਦੇ ਸੋਚਿਆ ਵੀ ਨਹੀਂ ਹੁੰਦਾ ਡੰਡੀ। ਇਸ ਚੁਣੌਤੀ ਨਾਮੀ ਸਿਧਾਂਤ ਦੇ ਦੋ ਪਾਸੇ ਹੁੰਦੇ ਹਨ ਡੰਡੀ। ਇੱਕ ਪਾਸਾ ਸਾਰਥਕ ਅਤੇ ਦੂਜਾ ਨਿਰਾਰਥਕ ਡੰਡੀ। ਸਾਰਥਕ ਪੱਖ ਮਨੁੱਖ ਨੂੰ ਪ੍ਰਗਤੀ ਜਾਂ ਉੱਨਤੀ ਅਤੇ ਬੜੱਪਣ ਵੱਲ ਲੈ ਜਾਂਦਾ ਹੈ ਅਤੇ ਜਦੋਂ ਕਿ ਦੂਜਾ ਨਿਰਾਰਥਕ ਪੱਖ ਵਿਅਕਤੀ ਨੂੰ ਕਿਸੇ ਅੰਨ੍ਹੇ ਖੂਹ ਵਿੱਚ ਵੀ ਧੱਕ ਸਕਦਾ ਹੈ, ਜੋ ਸਾਰੀ ਉਮਰ ਅਜਿਹੀ ਉਲਝਣ ਤਾਣੀ ਵਿੱਚ ਉਲਝਿਆ ਰਹਿੰਦਾ ਹੈ ਕਿ ਉਸ ਨੂੰ ਮੁਸੀਬਤਾਂ ਵਿੱਚੋਂ ਬਾਹਰ ਨਿਕਲਣ ਦਾ ਕੋਈ ਰਾਹ ਹੀ ਨਹੀਂ ਮਿਲਦਾ ਡੰਡੀ। ਦਰਅਸਲ ਇਹ ਚੁਣੌਤੀ ਸਿਰਫ਼ ਉਹਨਾਂ ਵਿਅਕਤੀਆਂ ਉੱਪਰ ਰੈਡੀ ਲਾਗੂ ਹੁੰਦੀ ਹੈ, ਜਿਹੜੇ ਇਸ ਨੂੰ ਖਿੜੇ ਮੱਥੇ ਸਵੀਕਾਰ ਕਰਦੇ ਹਨ ਡੰਡੀ। ਕਈ ਵਿਅਕਤੀ ਤਾਂ ਅਜਿਹੇ ਹੁੰਦੇ ਹਨ, ਜਿਨ੍ਹਾਂ ਉੱਪਰ ਚੁਣੌਤੀ ਦਾ ਕੋਈ ਅਸਰ ਹੀ ਨਹੀਂ ਹੁੰਦਾ ਡੰਡੀ। ਉਹਨਾਂ ਉੱਤੇ ਇਹ ਕਹਾਵਤ ਵੀ ਲਾਗੂ ਹੁੰਦੀ ਹੈ ਕਿ ਦੋ ਪਈਆਂ ਵਿਸਰ ਗਈਆਂ ਯਾਰਾਂ ਦੀ ਰੱਦ ਬਲਾਈ ਡੰਡੀ।
ਭਾਵ ਢੀਠ ਕਿਸਮ ਦੇ ਵਿਅਕਤੀ ਡੰਡੀ। ਅਜਿਹੇ ਵਿਅਕਤੀ ਚੁਣੌਤੀ ਨੂੰ ਗੰਭੀਰਤਾ ਵੱਸ ਨਹੀਂ ਲੈਂਦੇ ਡੰਡੀ। ਕਿਉਂਕਿ ਅਜਿਹੇ ਵਿਅਕਤੀਆਂ ਨੇ ਕਦੇ ਕੋਈ ਅਜਿਹੀ ਸੋਚ ਹੀ ਨਹੀਂ ਰੱਖੀ ਹੁੰਦੀ ਅਤੇ ਚੁਣੌਤੀ ਨੂੰ ਸਹਿਜੇ ਹੀ ਲੈ ਲੈਂਦੇ ਹਨ ਡੰਡੀ। ਚੁਣੌਤੀ ਨੂੰ ਸਵੀਕਾਰ ਕਰਨ ਵਾਲਾ ਵਿਅਕਤੀ ਸੁਚੇਤ ਹੋਣ ਦੇ ਨਾਲ-ਨਾਲ ਉਸ ਨੂੰ ਪੂਰਾ ਕਰਨ ਲਈ ਯਤਨਸ਼ੀਲ ਵੀ ਰਹਿੰਦਾ ਹੈ ਡੰਡੀ। ਕਈ ਵਿਅਕਤੀ ਤਾਂ ਚੁਣੌਤੀ ਨੂੰ ਆਪਣੀ ਇੱਜ਼ਤ ਦਾ ਸਵਾਲ ਜਾਂ ਮੁੱਦਾ ਹੀ ਬਣਾ ਲੈਂਦੇ ਹਨ ਅਤੇ ਫਿਰ ਉਸ ਤੋਂ ਹੋਣ ਵਾਲੇ ਫਾਇਦੇ ਜਾਂ ਨੁਕਸਾਨ ਬਾਰੇ ਵੀ ਨਹੀਂ ਸੋਚਦੇ ਡੰਡੀ। ਹੋਏ ਨੁਕਸਾਨ ਤੋਂ ਫਿਰ ਉਹਨਾਂ ਨੂੰ ਬੇਅੰਤ ਪਛਤਾਵਾ ਹੁੰਦਾ ਹੈ, ਪਰ ਉਸ ਵਕਤ ਤੱਕ ਸਮਾਂ ਲੰਘ ਗਿਆ ਹੁੰਦਾ ਹੈ। ਅਬ ਪਛਤਾਏ ਕਿਆ ਹੋਏ, ਜਬ ਚਿੜੀਆਂ ਚੁਗ ਗਈ ਖੇਤ ਵਾਲੀ ਹਾਲਤ ਹੋ ਜਾਂਦੀ ਹੈ ਡੰਡੀ। ਅਜਿਹੇ ਨੁਕਸਾਨਦਾਇਕ ਨਤੀਜੇ ਕਾਹਲਪਣ ਦਾ ਸਿੱਟਾ ਵੀ ਹੁੰਦੇ ਹਨ ਡੰਡੀ। ਜਦੋਂ ਵਿਅਕਤੀ ਕਿਸੇ ਸੋਚ-ਸਮਝ ਤੋਂ ਬਿਨਾਂ ਜਲਦਬਾਜ਼ੀ ਵਿੱਚ ਕੋਈ ਕੰਮ ਕਰ ਬੈਠਦਾ ਹੈ ਜਾਂ ਫੈਸਲਾ ਲੈ ਲੈਂਦਾ ਹੈ, ਤਾਂ ਪਛਤਾਵਾ ਉਸ ਦਾ ਪਿੱਛਾ ਨਹੀਂ ਛੱਡਦਾ ਡੰਡੀ। ਅੱਜ-ਕੱਲ੍ਹ ਜੇਲ੍ਹਾਂ ਅੰਦਰ ਬੈਠੇ ਵਿਅਕਤੀਆਂ ਵਿੱਚੋਂ ਬਹੁਤਿਆਂ ਦੀ ਇਹੀ ਤਰਾਸਦੀ ਹੈ ਡੰਡੀ।